ਰੈਡੀ। ਸਿੱਖੀ ਅਤੇ ਸੰਘਰਸ਼ ਸੁਮੇਲ ਹੈ ਡੰਡੀ। ਸਿੱਖ ਦੀ ਤਿਆਰੀ ਪਿੱਛੇ ਗੁਰੂ ਜੀ ਨੇ ਅਕਾਲ ਪੁਰਖ ਦੀ ਨਜ਼ਰ ਨੂੰ ਰੱਖਿਆ ਹੈ ਡੰਡੀ। ਅਕਾਲ ਪੁਰਖ ਨਜ਼ਰ ਹੇਠ ਕਾਇਨਾਤ ਦਾ ਸਮੁੱਚਾ ਪ੍ਰਬੰਧ ਚੱਲ ਰਿਹਾ ਹੈ ਡੰਡੀ। ਇਸ ਰੱਬੀ ਪ੍ਰਬੰਧਨ ਹੇਠ ਸਭ ਇਕਸੁਰਤਾ ਅਤੇ ਇਕਸਾਰਤਾ ਦਾ ਕਾਦਰੀ ਵਰਤਾਰਾ ਚੱਲਦਾ ਆ ਰਿਹਾ ਹੈ ਅਤੇ ਚੱਲਦਾ ਰਹੇਗਾ ਡੰਡੀ। ਇਸੇ ਹੀ ਹੁਕਮੀ ਦੇ ਹੁਕਮ ਵਿੱਚ ਸੰਸਾਰ ਅੰਦਰ ਪੀਰ, ਪੈਗੰਬਰ, ਅਵਤਾਰ, ਔਲੀਆ ਨਿਰੰਤਰ ਮਨੁੱਖਤਾ ਨੂੰ ਗਿਆਨ ਵੰਡਣ ਲਈ ਆਏ ਹਨ ਡੰਡੀ। ਉਹਨਾਂ ਸੰਸਾਰ ਅੰਦਰ ਜੀਵਨ ਜੁਗਤ ਸਮਝਾਉਣ ਲਈ ਆਪਣੇ ਜ਼ਿੰਮੇ ਲੱਗੇ ਪਰਮੇਸ਼ਵਰੀ ਫਰਜ਼ ਨਿਭਾਏ ਹਨ ਡੰਡੀ। ਜੋ ਮਨੁੱਖ ਰੱਬੀ ਗਿਆਨ ਰਾਹੀਂ ਸੂਝ ਲੈ ਕੇ ਤਿਆਰ ਹੁੰਦਾ ਹੈ, ਉਸ ਦੀ ਸਮਝ ਵਿੱਚ ਇਨਸਾਨੀਅਤ ਦੀਆਂ ਖੂਬੀਆਂ ਭਾਰੀ ਭਰਪੂਰ ਰਹਿੰਦੀਆਂ ਹਨ ਡੰਡੀ। ਵੈਰ ਵਿਰੋਧ, ਈਰਖਾ, ਨਫ਼ਰਤ, ਸਾੜੇ ਤੋਂ ਉਹ ਨਿਰਲੇਪ ਹੁੰਦੇ ਹਨ ਡੰਡੀ। ਉਹ ਸਭ ਨੂੰ ਰੱਬ ਦੇ ਬੰਦੇ ਕਰਕੇ ਜਾਣਦੇ, ਪਿਆਰਦੇ ਅਤੇ ਸਤਿਕਾਰਦੇ ਹਨ ਡੰਡੀ। ਉਹਨਾਂ ਲਈ ਜਾਤਾਂ ਅਤੇ ਮਜ਼ਹਬਾਂ ਦੀਆਂ ਹੱਦਾਂ ਸਦਾ ਬੇਲੋੜੀਆਂ ਹੁੰਦੀਆਂ ਹਨ ਡੰਡੀ। ਉਸ ਦੇ ਦਿਲ ਦਿਮਾਗ ਵਿੱਚ ਮੇਰ ਤੇਰ, ਈਰਖਾ, ਦਵੈਤ ਦੇ ਮਾਰੂ ਜਰਾਸੀਮ ਭਰ ਜਾਂਦੇ ਹਨ ਡੰਡੀ। ਇਹ ਮਨੁੱਖ ਜਿੱਥੇ ਜ਼ਿੰਦਗੀ ਦੀ ਸਮਝ ਤੋਂ ਕੋਰਾ ਹੁੰਦਾ ਹੈ, ਉੱਥੇ ਇਸ ਅੰਦਰ ਬੇਸਮਝੀ ਭਾਰੂ ਹੋਣ ਕਾਰਨ ਦੂਜਿਆਂ ਪ੍ਰਤੀ ਮਾਣ ਸਨਮਾਨ ਦੀਆਂ ਭਾਵਨਾਵਾਂ ਮਰ ਜਾਂਦੀਆਂ ਹਨ ਡੰਡੀ। ਐਸਾ ਮਨੁੱਖ ਸਮਾਜ ਦੇ ਕਿਸੇ ਵੀ ਖਿੱਤੇ ਵਿੱਚ ਜਾਂ ਕਿਸੇ ਜ਼ਿੰਮੇਵਾਰੀ ਲਈ ਸਥਾਪਿਤ ਹੋਵੇਗਾ, ਉਸ ਪਾਸੋਂ ਦੂਜੇ ਦੇ ਭਲੇ ਦੀ ਆਸ ਕਰਨੀ ਬੇਲੋੜੀ ਹੈ ਡੰਡੀ। ਸਿੱਖ ਦੀ ਤਿਆਰੀ ਪਿੱਛੇ ਗੁਰੂ ਨੇ ਜੋ ਅਣਥੱਕ ਘਾਲ ਘਾਲੀ ਹੈ, ਉਸ ਨੂੰ ਰੈਡੀ। ਆਮ ਮਨੁੱਖ ਜਾਂ ਅਸੂਲਾਂ ਤੋਂ ਥਿੜਕੇ ਵਿਅਕਤੀ ਕਦਾਚਿਤ ਸਮਝਣ ਪੱਖੋਂ ਫੇਲ੍ਹ ਹੁੰਦੇ ਹਨ ਡੰਡੀ। ਸਿੱਖਾਂ ਵਾਸਤੇ ਇਹ ਲੋਕ ਕੁਝ ਵੀ ਊਲ ਜਲੂਲ ਬੋਲਦੇ ਹੀ ਹਨ। ਇਸ ਸ਼੍ਰੇਣੀ ਦੇ ਮਨੁੱਖ ਸਮਾਜ ਲਈ ਘਾਤਕ ਹੁੰਦੇ ਹਨ ਡੰਡੀ। ਇਹ ਸਮਾਜ ਦੇ ਮਾਹੌਲ ਅੰਦਰ ਜ਼ਹਿਰ ਘੋਲਣ ਦਾ ਕੰਮ ਕਰਦੇ ਹਨ ਡੰਡੀ। ਕੰਗਣਾ ਰਣੌਤ ਇੱਕ ਮੂੰਹ ਜ਼ੋਰ ਹਿਮਾਚਲ ਪ੍ਰਦੇਸ਼ ਦੀ ਪਾਰਲੀਮੈਂਟ ਮੈਂਬਰ ਬੀਬੀ ਵੱਲੋਂ ਚੰਡੀਗੜ੍ਹ ਹਵਾਈ ਅੱਡੇ ਉੱਤੇ ਆਪਣੀ ਅਕਲ ਦਾ ਜਲੂਸ ਕੱਢਿਆ ਗਿਆ ਇੱਕ ਸੁਰੱਖਿਆ ਕਰਮਚਾਰੀ ਧੀ ਨੂੰ ਖਾਲਿਸਤਾਨੀ ਆਖ ਕੇ ਡੰਡੀ। ਇਹ ਬਹੁਤ ਹੀ ਖਤਰਨਾਕ ਕਿਰਿਆ ਹੈ ਡੰਡੀ। ਸਿੱਖ ਘਰਾਣੇ ਦੀ ਸੁਰੱਖਿਆ ਕਰਮਚਾਰੀ ਧੀ ਵੱਲੋਂ ਉਸ ਦੇ ਇਸ ਭਿਆਨਕ ਵਤੀਰੇ ਦਾ ਉੱਤਰ ਚਪੇੜ ਨਾਲ ਦਿੱਤਾ ਗਿਆ, ਜਿਸ ਬਾਰੇ ਹੱਕ ਵਿਰੋਧ ਦੀਆਂ ਵੱਖ-ਵੱਖ ਚਰਚਾਵਾਂ ਪੜ੍ਹਨ ਸੁਣਨ ਲਈ ਸਾਹਮਣੇ ਹਨ ਡੰਡੀ। ਇਹ ਬੀਬੀ ਕਿਸਾਨ ਅੰਦੋਲਨ ਵੇਲੇ ਵੀ ਆਪਣੀ ਖੋਟੀ ਅਕਲ ਦਾ ਜ਼ਹਿਰੀਲਾ ਰੂਪ ਉਜਾਗਰ ਕਰ ਚੁੱਕੀ ਹੈ ਡੰਡੀ। ਇਸ ਉੱਤੇ ਇਸ ਦੇ ਪਰਿਵਾਰ ਅਤੇ ਨੇੜਲੇ ਚੰਗੇ ਵਿਅਕਤੀਆਂ ਵੱਲੋਂ ਨੱਥ ਪਾਉਣੀ ਚਾਹੀਦੀ ਸੀ ਡੰਡੀ। ਪਰੰਤੂ ਇਹ ਮੂੰਹ ਜ਼ੋਰ ਬੀਬੀ ਆਪਣੇ ਹੀ ਹੰਕਾਰ ਨਾਲ ਭਰੀ ਹੋਈ ਸੱਤਾਧਾਰੀ ਧਿਰ ਦੇ ਮੋਢਿਆਂ ਉੱਤੇ ਚੜ੍ਹ ਕੇ ਕੁਰਖਤ ਹੋ ਗਈ ਹੈ ਡੰਡੀ। ਜਦੋਂ ਇਹ ਪੜ੍ਹੇ ਲਿਖੇ ਵਰਗ ਦੀ ਬੀਬੀ, ਜੋ ਖੁਦ ਨੂੰ ਫਿਲਮਾਂ ਦੀ ਅਦਾਕਾਰ ਦੱਸਦੀ ਹੈ, ਕੀ ਇਸ ਤਰ੍ਹਾਂ ਦੀਆਂ ਆਪ ਹੁਦਰੀਆਂ ਕਰਨ ਵਾਲੀ ਸਮਾਜ ਸੁਧਾਰ ਲਈ ਪ੍ਰੇਰਨਾ ਸਰੋਤ ਹੋ ਸਕਦੀ ਹੈ? ਕਿਉਂਕਿ ਫਿਲਮਾਂ ਨੂੰ ਸਮਾਜ ਸੁਧਾਰ ਦੇ ਕੇਂਦਰ ਵਜੋਂ ਵੇਖਿਆ ਅਤੇ ਪ੍ਰਚਾਰਿਆ ਜਾਂਦਾ ਹੈ ਡੰਡੀ। ਕੰਗਨਾ ਰਣੌਤ ਵੱਲੋਂ ਸਿੱਖਾਂ ਨੂੰ ਅੱਤਵਾਦੀ ਆਖਣ ਦੀ ਕਰਤੂਤ ਸਿੱਖ ਕੌਮ ਦਾ ਅਪਮਾਨ ਹੈ ਡੰਡੀ।